ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਸਿਫਤ ਦੇ ਵਿੱਚ ਸਤਨਾ ਭਾਈ ਹਰਮਨਦੀਪ ਸਿੰਘ ਜੀ ਦੇ ਪਾਸੋਂ ਸਰਵਣ ਕਰੋ।
ਗੁਰੂ ਕਹਿ ਲਾਉਣਾ ਸੌਖਾ, ਬੰਸ ਲੁਟਵਾਉਣਾ ਔਖਾ, ਪੈਂਦੇ ਤਿਆਗਣੇ ਸੁੱਖ, ਲੈਣੇ ਮੁੱਲ ਪੈਂਦੇ ਦੁੱਖ, ਔਖਾ ਪੁੱਟਣਾ ਹੈ ਮੌਤ ਵਾਲਾ ਟੋਇਆ, ਤੇਰੇ ਜਿਹਾ ਬਾਜਾਂ ਵਾਲਿਆ ਗੁਰੂ ਹੋਰ ਨਾ, ਹੋਰ ਨਾ ਕੋਈ ਜੱਗ ਵਿੱਚ ਹੋਇਆ, ਤੇਰੇ ਜਿਹਾ ਬਾਜਾਂ ਵਾਲਿਆ ਹੋ। ਰਜਾ ਵਿੱਚ ਰਾਜੀ ਰਹਿਣਾ, ਭਾਣਾ ਮਨ ਮਿੱਠਾ ਕਹਿਣਾ, ਵੇਖ ਕੇ ਮੂਹਰੇ ਸੂਲੀ ਕਹਿਣਾ ਏ ਬਹੁਤੀ ਕੂੜੀ, ਕੌਣ ਪੁੱਤਾਂ ਦੀਆਂ ਲਾਸ਼ਾਂ ਤੱਕ ਗਾਵੇ। ਧੰਨ ਧੰਨ ਬਾਜਾਂ ਵਾਲਿਆ ਮਹਿਮਾ ਆਪ ਦੀ ਲਿਖੀ ਨਾ ਮੈਥੋਂ ਜਾਵੇ, ਧੰਨ ਧੰਨ ਬਾਜਾਂ ਵਾਲਿਆ। ਓ ਗੁਰੂ ਕਹਿ ਲਾਉਣਾ ਸੌਖਾ, ਬੰਸ ਲੁਟਵਾਉਣਾ ਔਖਾ, ਪੈਂਦੇ ਤਿਆਗਣੇ ਸੁੱਖ, ਲੈਣੇ ਮੁੱਲ ਪੈਂਦੇ ਦੁੱਖ, ਔਖਾ ਪੁੱਟਣਾ ਹੈ ਮੌਤ ਵਾਲਾ ਟੋਇਆ, ਤੇਰੇ ਜਿਹਾ ਬਾਜਾਂ ਵਾਲਿਆ ਗੁਰੂ ਹੋਰ ਨਾ, ਹੋਰ ਨਾ ਕੋਈ ਜੱਗ ਵਿੱਚ ਹੋਇਆ, ਤੇਰੇ ਜਿਹਾ ਬਾਜਾਂ ਵਾਲਿਆ। ਓ ਰਜਾ ਵਿੱਚ ਰਾਜੀ ਰਹਿਣਾ, ਭਾਣਾ ਮਨ ਮਿੱਠਾ ਕਹਿਣਾ, ਵੇਖ ਕੇ ਮੂਹਰੇ ਸੂਲੀ ਕਹਿਣਾ ਏ ਬਹੁਤੀ ਕੂੜੀ, ਕੌਣ ਪੁੱਤਾਂ ਦੀਆਂ ਲਾਸ਼ਾਂ ਤੱਕ ਗਾਵੇ। ਧੰਨ ਧੰਨ ਬਾਜਾਂ ਵਾਲਿਆ ਮਹਿਮਾ ਆਪ ਦੀ ਲਿਖੀ ਨਾ ਮੈਥੋਂ ਜਾਵੇ, ਧੰਨ ਧੰਨ ਬਾਜਾਂ ਵਾਲਿਆ। ਜੀ ਰੱਬ ਨੇ ਸੀ ਸੁੱਤ ਨਵਾਜਾ, ਮੌਤ ਨੂੰ ਦੇਵਣ ਖਾਜਾ, ਸਬਰ ਦਾ ਪਿਆਲਾ ਪੀਤਾ, ਖੇਰੂ ਪਰਿਵਾਰ ਨੂੰ ਕੀਤਾ, ਦਿਲ ਨਿਕਲਿਆ ਪਹਾੜ ਵਾਂਗੂ ਲੋਇਆ, ਤੇਰੇ ਜਿਹਾ ਬਾਜਾਂ ਵਾਲਿਆ ਗੁਰੂ ਹੋਰ ਨਾ ਕੋਈ।
ਜੱਗ ਵਿੱਚ ਹੋਇਆ, ਤੇਰੇ ਜਿਹਾ ਬਾਜਾਂ ਵਾਲਿਆ। ਉਹ ਪੁੱਤਰਾਂ ਦੇ ਤੇਰੇ ਜੋੜੇ ਸਦਾ ਲਈ ਪਾ ਵਿਛੋੜੇ, ਲਾਲਾਂ ਤੇ ਜਿਵੇਂ ਗੁਜਰੀ ਗੁਜਰੀ ਤੇ ਉਵੇਂ ਗੁਜਰੀ, ਵਿੱਚ ਬੁਰਜ ਦੇ ਠੰਡ ਜ਼ੋਰ ਪਾਵੇ। ਧੰਨ ਧੰਨ ਬਾਜਾਂ ਵਾਲਿਆ, ਮਹਿਮਾ ਆਪ ਦੀ ਆਪ ਦੀ ਲਿਖੀ ਨਾ ਮੈਥੋਂ ਜਾਵੇ। ਧੰਨ ਧੰਨ ਬਾਜਾਂ ਵਾਲਿਆ। ਉਹ ਗਿੱਦੜਾਂ ਤੋਂ ਸ਼ੇਰ ਬਣਾਏ, ਚਿੜੀਆਂ ਤੋਂ ਬਾਜ ਤੜਾਏ, ਜੀਵਨ ਦਾ ਢੰਗ ਦੱਸਿਆ, ਕਰਨਾ ਵੀ ਜੰਗ ਦੱਸਿਆ। ਕੱਟਾ ਹਾਥੀ ਮੂਹਰੇ ਤਣ ਕੇ ਖਲੋਇਆ, ਤੇਰੇ ਜਿਹਾ ਬਾਜਾਂ ਵਾਲਿਆ। ਗੁਰੂ ਹੋਰ ਨਾ, ਹੋਰ ਨਾ ਕੋਈ ਜੱਗ ਵਿੱਚ ਹੋਇਆ, ਤੇਰੇ ਜਿਹਾ ਬਾਜਾਂ ਵਾਲਿਆ। ਗੁਰੂ ਹੋਰ ਨਾ, ਹੋਰ ਨਾ, ਹੋਰ ਨਾ ਕੋਈ ਜੱਗ ਵਿੱਚ ਹੋਇਆ, ਤੇਰੇ ਜਿਹਾ ਬਾਜਾਂ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਗਾਇਕੇ ਗਾਏ ਜਾਵੇ, ਨਿਹਾਲੋ ਜਾਵੇ, ਪੰਥ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰਬਰ ਅਕਾਲ, ਦੇਗ ਤੇਗ ਫਤਿਹ, ਖਾਲਸੇ ਦੀ ਦਾ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਤੀਜਾ ਆਨੰਦ।